ਚੱਲ ਮਨਾ, ਹੁਣ ਵਿਹਲੀ ਹੋ ਗਈ ਆ, ਹੁਣ ਨਹਾ ਵੀ ਲਵਾਂ ਲੱਗਦੇ ਹੱਥ, ਸਿਰ ਨਹਾਉਣੀ ਆ ਅੱਜ ਤੇਲ ਲਾ ਕੇ, ਕੰਡ ਪੈ ਗਈ ਆ।
ਕਿੱਡਾ ਸੋਹਣਾ ਮੇਰੀ ਮੰਮੀ ਨੇ ਮੈਨੂੰ ਸੂਟ ਦਿੱਤਾ ਸੀ। ਕਿੰਨੀਆਂ ਰੀਝਾਂ, ਕਿੰਨੇ ਚਾਵਾਂ ਨਾਲ ਉਹਨੇ ਰੱਖਿਆ ਮੇਰੇ ਵਾਸਤੇ ਸਾਂਭ ਕੇ। ਵੱਡੀ ਹੋਊਗੀ ਤੇ ਇਹਨੂੰ ਮੈਂ ਸਵਾ ਕੇ ਦਊਂਗੀ। ਪਰ ਮਾਸੀ ਨੇ ਨਾ ਲੈਣ ਹੀ ਨਹੀਂ ਦਿੱਤਾ ਸੂਟ। ਕਿੰਨਾ ਸੋਹਣਾ ਸੀ। ਝੱਟ ਉੱਥੇ ਆਪਣੇ ਨੰਬਰ ਬਣਾ ਲਏ। ਇਹੋ ਜਿਹੀ ਇਹਨੂੰ ਮੈਂ ਰਾਹ 'ਚ ਜਾਂਦਿਆਂ ਸੂਟ ਖਰੀਦ ਕੇ ਦੇਣੇ ਆ, ਇਹ ਤੂੰ ਸਵਾ ਕੇ ਪਾ ਲਈ। ਰਾਹ 'ਚੋਂ ਲੈ ਕੇ ਕੀ ਦਿੱਤਾ ਮੈਨੂੰ? ਲੀਰਾਂ, ਜਿਹੜੇ ਬਚੇ ਹੋਏ ਟੋਟੇ ਵਧੇ ਘਟੇ ਉਹ ਵੀ ਅੱਧੀਆਂ। ਇਹੋ ਜਿਹੀ ਪ੍ਰੀਤੀ ਦੇ ਘਰ ਹੈਗੇ ਆ ਕੱਪੜੇ, ਉਹਨਾਂ ਨਾਲ ਰਲਾ ਕੇ ਪਾ।